ਉਹ ਲੜਦੇ ਪਏ ਸੀ ਉਹਨਾਂ ਨੂੰ ਇੰਨੀ ਗੱਲੇ ਕਹੀ ਕਿ ਭਰਾ ਨਾ ਲੜੋ ਸਿਆਣੇ ਵਿਆਂ ਨੇ ਲੰਘਦੇ ਆ ਨਾ ਲੜੋ ਮੇਰਾ ਭਰਾ ਆਪਣਾ ਚੁੱਪ ਕਰਕੇ ਜਾਓ ਉਹਨਾਂ ਜੋ ਇੱਕ ਜਾਨ ਨੇ ਗਾਲ ਗੱਡੀ ਮੈਨੂੰ ਉਹਨੇ ਗਾਲ ਗੱਡੀ ਉਹਨੇ ਮেরে ਮਾਰਿਆ ਫੇ ਮੈਂ ਵੀ ਬਰਾਬਰ ਮਾਰਿਆ ਉਹਦੇ ਆਹ ਆਂਗਲ ਮੇਰੀ ਟੁੱਟ ਗਈ ਵਾ ਇੱਥੇ ਕੜਾ ਕੋੜਾ ਵੱਜਿਆ ਪਤਾ ਨਹੀਂ ਕੀ ਮਾਰਿਆ ਉਹਨੇ ਇਹ ਹੈ ਜੀ ਗੁਰੂ ਘਰ ਦਾ ਚੀਜ਼ ਇੰਦਾ ਦੀ ਆ ਬੰਦਾ ਮਥਾ ਡੇ ਕੇ ਨਿਕਲਦਾ ਹਫਤਾ ਆਪਦਾ ਮਹੀਨਾ ਵੀ ਨਾ ਸ਼ਾਂਤ ਰਹਿੰਦਾ ਮਨ ਇਹ ਬੰਦੇ ਅੰਮ੍ਰਿਤਸਰ ਦੇ ਹੋਗੇ ਇਹ ਕੰਮ ਕਰਦੇ ਆ ਸ਼ਰਮਨਾਕ ਬਾਜੀ ਅੰਮ੍ਰਿਤਸਰ ਲਈ ਗਿਆ ਕਿਤੇ ਨਵੇਂ ਸ਼ਹਿਰ ਸਾਡੇ ਏਰੀਏ ਜਾਇਆ ਉਹ ਤੁਹਾਨੂੰ ਕਹੋਗੇ ਮਹਿਮਾਨ ਆਏ ਆ ਜਿਤਨਾ ਵਟਾਉਂਗੇ ਉਹ ਬੰਦੇ ਲੜਦੇ ਸੀਗੇ ਤੇ ਮਤਲਬ ਇਹਦੇ ਅੱਗੇ ਆਏ ਤੇ ਨੇ ਕਿਹਾ ਵੀ ਤੁਸੀਂ ਲੜੋ ਨਾ ਵੀਰ ਜੀ ਤੇ ਉਹਨਾਂ ਨੇ ਇਹਨੂੰ ਗਾਲ ਕੱਢੀ ਫਿਰ ਉਸ ਤੋਂ ਬਾਅਦ ਕੁੱਟ ਮਾਰ ਕਰਤੀ ਉਂਗਲਿ ਵੀ ਤੋੜਤੀ ਸਾਰਸਿ ਵੀ ਗਲੀ ਹੋਈ ਹੋਰ ਪਤਾ ਨਹੀਂ ਕਿੱਥੇ ਬੰਦਿਆਂ ਦੀ ਬੋਸ ਵਾਲਿਆਂ ਨਾਲ ਗੱਲ ਕੀਤੀ ਸੀਗੀ ਬਟ ਉਹ ਸਰ ਨੇ ਬਹੁਤ ਜ਼ਿਆਦਾ ਰੂਡਲੀ ਗੱਲ ਕੀਤੀ ਹੈ ਉਹਨਾਂ ਨੂੰ ਗੱਲ ਕਰਨ ਦੀ ਬਿਲਕੁਲ ਸੈਂਸ ਨਹੀਂ ਹੈਗੀ ਉਂਗਲ ਕਰਕੇ ਇਦਾਂ ਗੱਲ ਕਰਦੇ ਸੀਗੇ ਉਹ ਕਹਿੰਦੇ ਅਸੀਂ ਲੇਡੀਜ਼ ਨਾਲ ਤਾਂ ਬਿਲਕੁਲ ਤਮੀਜ਼ ਹੈਂਦੇ ਹਾਂ ਉਹਨਾਂ ਨੂੰ ਮੇਰਾ ਨਾਮ ਗੁਰਿੰਦਰ ਵਾਲੇ ਆ। ਗੁਰਿੰਦਰ ਜੀ ਕਿੱਥੇ ਰਹਿਣ ਵਾਲੇ ਜੀ? ਕਿਹੜੀ ਜਗ੍ਹਾ? ਨਵਾਂ ਸ਼ਹਿਰ। ਨਵਾਂ ਸ਼ਹਿਰ। ਹਾਂਜੀ। ਆਪਣਾ ਨਾਮ ਦੱਸੋ। ਕਿੱਥੇ ਰਹਿਣ ਵਾਲੇ? ਨਵਾਂ ਸ਼ਹਿਰ, ਚਿੰਗੜਾ ਮੇਰਾ ਪਿੰਡ ਆ ਨਵਾਂ ਸ਼ਹਿਰ ਦੂਜਾ ਆ। ਜ਼ਿਲ੍ਹਾ, ਤਹਿਸੀਲ ਮੰਗਾ। ਕੀ ਹੋਇਆ ਇੱਥੇ? ਤੁਸੀਂ ਇੱਥੇ ਪਹੁੰਚੇ ਜੇ ਕਿਹੜੀ ਜਗ੍ਹਾ ਤੇ ਆਈ ਹੋ? ਅਮਰ ਸਾਰਾ ਮੱਥਾ ਟੇਕਣ ਆਏ ਸੀਗੇ ਦਰਬਾਰ ਸਾਹਿਬ। ਹਾਂਜੀ। ਮੱਥਾ ਟੇਕ ਕੇ ਮੈਂ ਤੇ ਮੇਰੇ ਫੈਮਿਲੀ ਅਸੀਂ ਨਿਕਲੇ ਚਲੋ ਸਾਡੇ ਬੀਮੀਆਂ ਪਿੱਛੇ ਰਹਿ ਗਈਆਂ। ਜੀ। ਮੈਂ ਆਪਣੇ ਡੈਡੀ ਨੂੰ ਕਿਹਾ ਵੀ ਚਲ ਆਪਾਂ ਗਾਂ ਚਾਲਦੇ ਆਂ। ਤੇ ਉਹਨਾਂ ਨੂੰ ਰਾਜ ਦੋ ਮੁੰਡੇ ਦੋ ਤਿੰਨ ਲੜਨ ਲੱਗੇ ਹੋ ਸੀਗੇ ਚਲ ਅਸੀਂ ਜਾਂਦੇ ਸੀਗੇ ਉਹ ਸਾਡੇ ਮੋਹਰੇ ਇਦਾਂ ਆ ਗਏ ਲੜਦੇ ਲੜਦੇ ਮੈਂ ਕਿਹਾ ਭਰਾ ਵੀ ਨਾ ਲੜੋ ਵੀ ਚੰਗਾ ਨਹੀਂ ਲੱਦਾ ਆਪਸੇ ਚ ਲੜਦੇ ਪਏ ਸੀ ਆਪਸੇ ਜੀ ਲੜਦੇ ਸੀਗੇ ਮਿੰਨਾ ਕੋਈ ਉਹਨਾਂ ਦਾ ਰੌਲਾ ਨਹੀਂ ਸੀਗਾ ਜੀ ਉਹ ਲੜਦੇ ਪਏ ਸੀ ਉਹਨਾਂ ਨੂੰ ਇੰਨੀ ਕੱਲੇ ਗਈ ਕਿ ਭਰਾ ਨਾ ਲੜੋ ਵੀ ਨਾ ਵੀ ਛਿਆਣੇ ਵਿਆਣੇ ਲੰਘਦੇ ਆ ਨਾ ਲੜੋ ਮੇਰਾ ਭਰਾ ਆਪਣਾ ਚੁੱਪ ਕਰਕੇ ਜਾਓ ਉਹਨਾਂ ਜੋ ਇੱਕ ਜਣੇ ਨੇ ਗਾਲ ਕੱਢੀ ਮੈਨੂੰ ਜੀ ਉਹਨੇ ਗਾਲ ਕੱਢੀ ਉਹਨੇ ਮেরে ਮਾਰਿਆ ਤੇ ਮੈਂ ਵੀ ਬਰਾਬਰ ਮਾਰਿਆ ਉਹਦੇ ਦੇ ਕੋਈ ਕੌਣ ਸੀ ਮੈਨੂੰ ਨਹੀਂ ਪਤਾ ਕੌਣ ਸੀ ਯਾਰ ਕੈਮਰੇ 'ਚ ਆਏ ਉਹ ਹੋਣਗੇ ਰੱਬ ਜਾਣੇ ਜੀ ਠੀਕ ਆ ਕੈਮਰੇ ਜੇ ਕਹਿੰਦੇ ਆਏ ਆ ਬੰਦੇ ਵੀ ਤੇ ਕਿੰਨੀ ਕ ਮਾਰਕਟ ਕੀਤੀ ਕਿੱਥੇ ਕਿੱਥੇ ਸੱਟਾਂ ਲੱਗੀਆਂ ਆ ਆ ਆ ਆ ਉਂਗਲ ਮੇਰੀ ਟੁੱਟ ਗਈ ਵਾ ਇੱਥੇ ਕੜਾ-ਕੜਾ ਵੱਜਿਆ ਪਤਾ ਨਹੀਂ ਕੀ ਮਾਰਿਆ ਉਹਨੇ ਜੀ ਤਾਂ ਸ਼ਹਿਰ ਸ਼ਹਿਰ ਜਿਸ ਤਰ੍ਹਾਂ ਦੇਖਦੇ ਆ ਗੁਰੂ ਘਰ ਦੇ ਵਿੱਚ ਇੱਥੇ ਅਸੀਂ ਉਹ ਮੈਂ ਕਿਹਾ ਜੀ ਗੁਰੂ ਘਰ ਦਾ ਚੀਜ਼ ਇੰਦਾ ਦੀ ਆ ਬੰਦਾ ਮੱਥਾ ਟੇਕ ਕੇ ਨਿਕਲਦਾ ਹਫਤਾ ਆਪ ਦਾ ਮਹੀਨਾ ਵੀ ਨਾ ਸ਼ਾਂਤ ਰਹਿੰਦਾ ਮਨ ਇਹ ਬੰਦੇ ਇੱਥੇ ਅੰਬਰਸਰ ਦੇ ਹੋਗੇ ਇਹ ਕੰਮ ਕਰਦੇ ਆ ਖਾਸਮ ਨਾਲ ਚਲ ਹੋਰ ਮੇਰਾ ਕਹਿਣ ਨੂੰ ਬਦਲ ਬਹੁਤ ਵਾਰ ਕਰਦਾ ਮੈਂ ਇਹ ਮੈਂ ਮੰਗ ਕੀ ਕਰਦੇ ਹੋ ਕੀ ਮੰਗ ਕਰਦੇ ਹੋ ਮੰਗ ਮੈਂ ਇਨਸਾਫ ਪਹੁੰਚਾਈਦਾ ਮੈਂ ਮੰਗ ਮੈਂ ਇਹੀ ਕਰਦਾ ਹਾਂ ਹਾਂਜੀ ਕਿੰਨੇ ਜਣੇ ਸੀ ਜਿਨ੍ਹਾਂ ਨੇ ਹਮਲਾ ਕੀਤਾ ਦੋ ਜਣੇ ਸੀ ਕਿ ਬਾਅਦ ਚ ਹੋਰ ਸੱਤ ਸੱਤ ਅੱਠ ਜਣੇ ਸੀ ਭਾਈ ਆ ਸੱਤ ਅੱਠ ਜਣੇ ਸੀ ਬਾਅਦ ਚ ਬੱਠੇ ਹੋਏ ਸਾਰੇ ਆ ਬਾਅਦ ਦੀ ਪਤਾ ਨਹੀਂ ਕਿਥੋਂ ਪਹਿਲਾਂ ਦੋ ਜਣੇ ਲੜਦੇ ਰਹੇਗੇ ਬਾਅਦ ਦੀ ਪਤਾ ਨਹੀਂ ਕਿ ਰੌਲਾ ਆ ਵਾ ਕੇ ਲਲਾ ਲਲਾ ਜੀ ਹੋ ਗਈ ਉੱਥੇ ਆ ਕੇ ਇਕੱਠੇ ਹੋ ਗਏ ਸੱਤ ਕਿੰਨੀ ਸ਼ਰਮ ਨਾਲ ਘਟਨਾ ਸਮਝਦੇ ਹੋ ਜੀ ਕਦਾ ਕਦਾ ਬਹੁਤ ਸ਼ਰਮਨਾਕ ਸ਼ਰਮਨਾਕ ਬਾਜੀ ਅੰਮ੍ਰਿਤਸਰ ਲਈ ਗਿਆ ਕਿਤੇ ਨਵੇਂ ਸ਼ਹਿਰ ਸਾਡੇ ਏਰੀਆ ਜਾਇਆ ਉਹ ਤੁਹਾਨੂੰ ਕਹੋਂਗੇ ਮਹਿਮਾਨ ਆਏ ਆ ਜਿਤਨਾ ਵਟਾਉਂਗੇ ਕਿਤੇ ਕਰਾਇਆ ਬਿਨਾ ਨਾ ਤੁਹਾਡੇ ਬੰਦੇ ਤੋਂ ਗਰੀਬ ਤਾਂ ਹੋਊਗਾ ਕਿਤੇ ਨਵੇਂ ਸ਼ਹਿਰੀਏ ਨੂੰ ਦਬਾਬੇ ਵਾਲੇ ਨੇ ਚੱਲ ਕੇ ਆ ਕੇ ਦੇਖ ਲਓ ਬਾਬਾ ਮੇਰੇ ਕੋ ਪੈਸਾ ਆਏ ਨਹੀਂ ਗਿਆ ਜੇਬ ਵਿੱਚ ਮੈਂ ਆਪਣੇ ਘਰ ਜਾਣਾ ਆ ਅਗਲਾ ਤੁਹਾਨੂੰ ਪੈਸੇ ਦੇ ਕੇ ਪੈਸੇ ਦੇ ਕੇ ਤੁਹਾਨੂੰ ਦਰੂਂਗੇ ਉਹ ਜੇਬ ਵਿੱਚ ਪਾ ਕੇ ਬਾਬਾ ਕਿਹੜੀ ਗੱਲ ਆ ਤੇਤੋਂ ਪੈਸੇ ਨਹੀਂ ਮੈਨੂੰ ਦੱਸ ਨਵਨੀਤ ਕੋਲ ਕਿਹੜੇ ਇਲਾਕੇ ਦੇ ਆ ਮਲੇ ਅਸੀਂ ਤੋਂ ਆਪਵਾ ਨਵਾਂ ਸ਼ਹਿਰ ਹੋਇਆ ਕੀ ਤੁਹਾਡੇ ਨਾਲ ਅਸੀਂ ਦਰਬਾਰ ਸਾਹਿਬ ਮੱਥਾ ਟੇਕਣ ਆਏ ਸੀ ਪੂਰੀ ਫੈਮਿਲੀ ਤੇ ਅਸੀਂ ਆਉਣ ਦੇ ਪਏ ਸੀਗੇ ਮੱਥਾ ਟੇਕ ਕੇ ਤੇ ਮੇਰਾ ਭਰਾ ਦੇ ਡੈਡੀ ਮੋਰੇ ਸੀਗੇ ਉੱਥੇ ਦੋ ਬੰਦੇ ਲੜਦੇ ਸੀਗੇ ਤੇ ਮਤਲਬ ਇਹਦੇ ਅੱਗੇ ਆਏ ਤੇ ਨੇ ਕਿਹਾ ਵੀ ਤੁਸੀਂ ਲੜੋ ਨਾ ਵੀਰ ਜੀ ਤੇ ਉਹਨਾਂ ਨੇ ਇਹਨੂੰ ਗਾਲ ਕੱਢੀ ਫਿਰ ਉਸ ਤੋਂ ਬਾਅਦ ਕੁੱਟ ਮਾਰ ਕਰਤੀ ਉਂਗਲੀਆਂ ਵੀ ਤੋੜਤੀ ਸਿਰ 'ਚ ਵੀ ਗਲੀ ਹੋਈ ਹੋਰ ਪਤਾ ਨਹੀਂ ਕਿੱਥਾਂ ਦੀ ਪਤਾ ਨਹੀਂ ਕਿੱਥਾਂ ਤੋਂ ਬਹੁਤ ਸ਼ਰਮਨਾਕ ਬਹੁਤ ਸ਼ਰਮਨਾਕ ਕੱਟਣਾ ਹੈ ਸਰ ਪੁਲਿਸ ਵਾਲੇ ਵੀ ਨਹੀਂ ਕੋਈ ਇਨਸਾਫ ਕਰਦੇ ਆਉਂਦੇ ਆ ਨਹੀਂ ਪੁਲਿਸ ਵਾਲਿਆਂ ਨਾਲ ਗੱਲ ਕੀਤੀ ਸੀ ਬਟ ਉਹ ਸਰਵੇ ਬਹੁਤ ਜ਼ਿਆਦਾ ਰੂਡਲੀ ਗੱਲ ਕੀਤੀ ਹੈ ਉਹਨਾਂ ਨੂੰ ਗੱਲ ਕਰਨ ਦੀ ਬਿਲਕੁਲ ਸੈਂਸ ਨਹੀਂ ਹੈਗੀ ਉਂਗਲ ਕਰਕੇ ਇਦਾਂ ਗੱਲ ਕਰਦੇ ਸੀਗੇ ਉਹ ਕਹਿੰਦੇ ਅਸੀਂ ਲੇਡੀਜ਼ ਨਾਲ ਤਾਂ ਬਿਲਕੁਲ ਤਮੀਜ਼ ਹੈਦੀ ਆ ਉਹਨਾਂ ਨਾਲ ਗੱਲ ਕਰਦੇ ਪਿੱਛੇ ਸਾਰੇ ਕੈਮਰੇ ਮਤਲਬ ਉੱਥੇ ਦੁਕਾਨਾਂ ਤੇ ਲੱਗੇ ਉਹਨਾਂ ਨੇ ਕਿਹਾ ਇੱਕੋ ਹੀ ਕੈਮਰਾ ਉੱਥੇ ਕੋਈ ਕੈਮਰਾ ਉਹਨਾਂ ਨੇ ਇਹ ਵੀ ਮੰਨ ਕਾਤੇ ਕਿ ਉਹ ਸੇ ਕੈਮਰਾ ਹੈ ਨਹੀਂ ਜਿੱਤੇ ਬਾਹਰ ਕੋਈ ਆਪਰਾ ਆਇਆ ਤੁਹਾਡੇ ਨਾਲ ਆਇਆ ਤੁਹਾਡੀ سپورਟ ਤੇ ਆਇਆ ਹਾਂਜੀ ਉਹ ਸਾਰੀ ਸਾਡੀ سپور ਕਿ ਉਹਨਾਂ ਨੇ ਇਹ ਵੀ ਕਿਹਾ ਕਿ ਉੱਥੇ ਵੀਡੀਓ ਉੱਥੇ ਕੈਮਰਾ ਹੈਗਾ ਸਾਰਾ ਕੁਝ ਰਿਕਾਰਡ ਹੋਇਆ ਵਾ ਸਾਨੂੰ ਮਿਲੇ ਤੁਸੀਂ ਉੱਥੇ ਨਹੀਂ ਐ ਸਿਫ ਅਸੀਂ ਉਹਨਾਂ ਨੂੰ ਕਾਲ ਕੀਤੀ ਉਹ ਆ ਰਹੇ ਆ ਬਹੁਤ ਠੀਕ ਹੈ ਨੇੜ ਆਈ ਸੀ ਕੋਈ ਸ਼ਰਧਾਲੂ ਵਾਰੋਂ ਆਏ ਤੇ ਕੋਈ ਉਹਨਾਂ ਨਾਲ ਉਹਨਾਂ ਜੀ ਉੱਥੇ ਜਿਹੜੇ ਕੈਮਰਾ ਵਾਲੇ ਨੇ ਉਹਨਾਂ ਨੇ ਕੋਈ ਝਗੜਾ ਉਹਨਾਂ ਨਾਲ ਵਗੈਰਾ ਕੀਤਾ ਹੋਆ ਤੇ ਫਸਟ ਵੀ ਉਹਨਾਂ ਨੂੰ ਹਸਪਤਾਲ ਉਹਨਾਂ ਨੂੰ ਹਸਪਤਾਲ ਭੇਜਿਆ ਆ ਬਾਈ ਤੇ ਉਹ ਮੈਡੀਕਲ ਕਰਾ ਕੇ ਆਣਗੇ ਫਿਰ ਜੋ ਆਪਣਾ ਸਟੇਟਮੈਂਟ ਦੇਣਗੇ ਲਗਾਤਾਰ ਕੈਮਰੇ ਦੀ ਇੰਡੀਸ਼ੀਅਨ ਕਹਿੰਦਾ ਕੈਮਰਾ ਵਾਲੇ ਆ ਗਏ ਨੇ ਲਗਾਤਾਰ ਆਉਂਦੀ ਆਪੀ ਨਹੀਂ ਮੇਰੇ ਟਨੀਓਰ ਜਾਂ ਫਸਟੀ ਉਸ ਤੋਂ ਪਹਿਲਾਂ ਤਾਂ ਕੋਈ ਆਈ ਨਹੀਂ ਜੀ। ਕਾਰਨ ਪਤਾ ਲੱਗਾ ਕਿਉਂ? ਨਹੀਂ ਹਣੀ ਕਾਰਨ ਕਲੀਅਰ ਕੋਈ ਨਹੀਂ ਆ ਉਹ ਇੰਨਾ ਹੀ ਦੱਸ ਰਿਹਾ ਵੀ ਉੱਥੇ ਕੋਈ ਆਪਸ ਵਿੱਚ ਉਹ ਕਰਦੇ ਸੀ। ਆਪਸ ਵਿੱਚ ਕੋਈ ਗੱਲਬਾਤ। ਜੀ। ਤੇ ਉਹਨਾਂ ਦੇ ਵਿੱਚ ਕੋਈ ਇੰਟਰਵਿਨ ਕਰਨ ਦੀ ਕੋਈ ਚੀਜ਼ ਤੇ ਝਗੜਾ ਇਹਨਾਂ ਨਾਲ ਹੋ ਗਿਆ। ਉਹ ਕਿਹੜੀ ਫੈਮਿਲੀ ਕਿੱਥੋਂ ਦੀ ਸੀ? ਫੈਮਿਲੀ ਨਵਾਂ ਸ਼ਹਿਰ ਦੀ ਹੈ ਜੀ। ਤੇ ਆਪਣਾ ਹੁਣ ਕੋਈ ਰਿਹਾਸਤ ਵਿੱਚ ਲਿੱਤਾ ਕਿਸੇ ਨੇ। ਨਹੀਂ ਫਹਾਲ ਤੇ ਮੈਂ ਤੁਹਾਨੂੰ ਦੱਸ ਰਿਹਾ ਵੀ ਮੈਨੂੰ ਵਾਲੀ ਆਪਣਾ ਦੱਸ ਕੇ ਉਹਨਾਂ ਨੂੰ ਸਭ ਤੋਂ ਪਹਿਲਾਂ ਉਹਨਾਂ ਦਾ ਸਾਡਾ ਵੈਸੇ ਹੀ ਬੰਦਾ ਹੋ। ਕਿ ਉਹਨਾਂ ਦੀ ਮੁੱਢਲੀ ਜਿਹੜੀ ਹੈਗੀ ਆ ਵੀ ਮੈਡੀਕਲ ਕਰਵਾਇਆ ਜਾਵੇ ਉਹਨਾਂ ਉਹਨਾਂ ਨੂੰ ਫਸਟ ਗ੍ਰੇਡ ਦਵਾਈ ਜਾਵੇ। ਸੀਸੀਟੀਵੀ ਆਈਕਿਊ ਸਾਹਮਣੇ। ਸੀਸੀਟੀਵੀ ਕੋਈ ਕੋਈ ਨਹੀਂ ਕਲੈਕਟ ਕਰਵਾ ਰਿਹਾ ਜੀ। ਠੀਕ। ਧੰਨਵਾਦ।